ਓਏ ਆ ਪਿਛਲੇ ਨਹੀਂ ਹੁੰਦੇ ਓਏ, ਡੰਡਾ ਫੜੀ ਮੇਰਾ।
ਸ਼ਾਬਾਸ਼ ਸ਼ਾਬਾਸ਼, ਸਾਰੇ ਆ ਜਾਓ। 70 72 73 74 75 76 77 78 79 80 81 82 83 84 85 86 87 88 97 90 91 92 93 94।
ਦੇਖ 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 ਕਿਵੇਂ ਪਾਣੀ ਮੈਨੂੰ ਭੱਜਦੇ ਨੇ। ਦੇਖ ਦੇਖ, ਕਿਉਂ ਕੀ ਹੋ ਗਿਆ?
ਪਾਣੀ ਦਾ ਪੀਣੀ ਆ।
ਆਏ ਕਿਵੇਂ ਪੀਣਾ ਪਾਣੀ ਯਾਰ, ਲੈ ਕਿਉਂ ਪਾਣੀ ਪੂਣੀ ਨਹੀਂ। ਇੱਧਰ ਆ ਜਾ, ਦੇਖ ਕਿਵੇਂ ਡਿੱਗਦਾ ਪਾਣੀ ਤੇ ਦੇਖ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਤੇ ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਆ। ਤੇ ਕਾਫੀ ਦਿਨਾਂ ਬਾਅਦ ਅੱਜ ਬਲੌਗ ਪਾ ਰਹੇ ਹਾਂ ਵੀਰੇ। ਤੇ ਵਿੱਚ ਦੀ ਬਹੁਤ ਜ਼ਿਆਦਾ ਗਰਮੀ ਹੋ ਗਈ ਸੀ ਨਾ, ਤੇ ਆਪਣੇ ਜਵਾਕ ਤੇ ਵੱਡੇ ਭਰਾ ਵੀ ਬਿਮਾਰ ਹੋ ਗਏ ਸੀਗੇ। ਤੇ ਬਾਕੀ ਆ ਹੁਣ ਗਰਾਊਂਡ 'ਚ ਮਿਹਨਤ ਲਾਉਣ ਤੋਂ ਪਹਿਲਾਂ ਸਫਾਈਆਂ ਚੱਲ ਰਹੀਆਂ ਨੇ। ਆਹ ਦੇਖ ਲਓ ਬੱਚੇ ਲੱਗੇ ਹੋਏ ਨੇ। ਤੇ ਬਾਕੀ ਆਪਣੇ ਫੌਜੀ ਸਾਹਿਬ ਤੇ ਇੱਧਰ ਆਪਣੇ ਦੂਜੇ ਫੌਜੀ ਸਾਹਿਬ ਗੱਬਰ ਫੌਜੀ, ਤੇ ਸਾਰੇ ਭਰਾ ਵਧੀਆ ਤਿਆਰੀ ਕਰਵਾਉਂਦੇ ਨੇ ਤੇ ਸਫਾਈ ਕਰੀ ਜਾਂਦੇ ਆ ਹੁਣ ਗਰਾਊਂਡ ਦੀ। ਤੇ ਦੇਖੀ ਜਾਇਓ, ਤੇ ਉਸ ਤੋਂ ਬਾਅਦ ਆਪਾਂ ਪ੍ਰੈਕਟਿਸ ਲਾਵਾਂਗੇ। ਲਓ ਜੀ, ਸਾਰੇ ਸਫਾਈਆਂ ਕਰਨ ਲੱਗੇ ਪਏ ਨੇ ਗਰਾਊਂਡ ਦੀਆਂ। ਮੌਸਮ ਥੋੜਾ ਠੰਡਾ ਹੋਇਆ, ਸੌਣ ਲਈ ਰੱਬ ਨੇ ਸ਼ੁਕਰ ਆ। ਕਿਉਂ ਕਹਿੰਨੀ ਹੱਟਾਂ। ਲਓ ਜੀ, ਜਗਦੇਵ ਹੁਣੀ ਵੀ ਪੁੱਜ ਗਏ ਗਰਾਊਂਡ 'ਚ, ਵੱਡੇ ਪਲੇਅਰ। ਤੇ ਬਾਕੀ ਫੌਜੀ ਹੁਣੀ ਲੱਗੇ ਹੋਏ ਨੇ। ਤੇ ਇੱਧਰ ਆ ਗਏ ਆ ਮੁੰਡਾ ਹਿਮਾਚਲ ਚੋਂ ਆਇਆ ਬਈ, ਘੁੰਮ ਘੁਮਾ ਕੇ ਤਿਆਰ ਹੋਇਆ ਫਿਰਦਾ।
ਓਏ ਮੈਂ ਆ ਪਾਈ ਵੀ ਸੀ ਤਾਂ ਨਹੀਂ ਆਇਆ।
ਲੈ ਆ ਦੇ ਜਾਂ ਗੁਰਨਾਮ ਆ ਗਿਆ।
ਤੂੰ ਲੈ ਨਹੀਂ ਆ ਓਏ ਆ, ਮੈਂ ਜਾਣਾ ਮਹਿਲਾ ਉਹਨਾਂ ਦੇ ਕੰਮ ਆ ਮੈਨੂੰ।
ਕਿਉਂ ਕਹਿਵਾਂ
ਓਏ ਤੈਨੂੰ ਆ ਪਾਈ ਵੀ ਸੀ, ਮੈਂ ਪਿੰਡ ਦੇ ਵਧੀਆ
ਕਹਿਵਾਂ
ਹੱਟਾਂ
ਮੈਂ ਆਖਾਂ ਇਹ ਚੱਲਿਆ ਰਾਤ ਦੇ ਹੁਣ ਸਾਰੇ ਝਾਕਦੇ ਆ।
ਸਾਲਾ ਕੰਮ ਆ ਮੈਨੂੰ ਮਹਿਲਾ ਹਲਾ।
ਕੀ ਲਿਆ ਭਲਾ ਦੱਸ, ਕੀ ਲਿਆ ਉਧਰੋਂ?
ਦਾਲਾਂ ਲੈ ਕੇ ਆਇਆ ਮੂੰਗੀ ਦੀ, ਮੂੰਗੀ ਮਸਲੇ।
ਕੁਛ ਨਹੀਂ ਮਿਲਣਾ, ਬਦਾਮ ਮੰਗਾਏ ਸੀ ਬਈ ਇਹ ਬੰਦੇ ਤੋਂ,
ਤੂੰ ਨੀ ਬਦਾਮ ਲੈ ਆਏ,
ਉਹ ਬਦਾਮ ਥੋੜੀ ਮਿਲਦੇ ਉਧਰ ਯਾਰ, ਮਹਿੰਗੇ ਨੇ ਖੰਡ।
ਮੁੱਕਰ ਹੀ ਗਿਆ। ਕਿਉਂ ਨਹੀਂ ਮਿਲਦੇ ਬਦਾਮ?
ਉਹ ਲੈ, ਓਏ ਉਹੀ ਰੇਟ ਨੇ।
ਉਹੀ ਰੇਟ ਨੇ। ਲੈ ਟੌਫੀ
ਟੋਫੀ ਖਾ, ਟੋਫੀ ਸਸਤੀ ਆ।
ਹਾਂ ਲਾ ਲੈ ਕੇ ਆਇਆ, ਆ ਟੌਫੀਆਂ ਲੈ ਕੇ ਆਇਆ।
ਆ ਲੈ ਕੇ ਆਏਗਾ, ਇਹਦਾ ਇੱਥੋਂ ਲੈ ਲੈ ਇੰਨੇ ਮਰਜ਼ੀ।
ਜਾ ਯਾਰ ਬੇਇੱਜ਼ਤੀ ਕਰਤੀ ਜਮਾ,
ਉਹ ਵੀ ਨਹੀਂ ਭੈਣ ਦਾ ਰਾਹ ਪਾਈ ਗੱਲ।
ਬੰਦੇ 'ਚ ਪੂਰਾ ਹਾਜ਼ਮਾ ਨਹੀਂ।
ਓਏ ਹਾਜ ਮੇਰੀ ਗੱਲ ਥੋੜੀ ਕਰਦਾ, ਜਾਣਾ ਹੁੰਦਾ ਬੰਦੇ ਨੇ ਕਿਤੇ ਪਾਸੇ।
ਆ ਦੇ ਲੈ, ਆ ਦੇ ਲੈ। ਕਿੱਥੇ ਜਾਣਾ ਤੂੰ ਭਲਾ ਦੱਸ, ਕਿੱਥੇ ਜਾਣਾ ਭਲਾ? ਮੈਨੂੰ ਕੰਮ ਦੱਸ, ਕਿੱਥੇ ਜਾਣਾ, ਕੀ ਕਰਨ ਜਾਣਾ?
ਮਹਿਲਾ ਜਾਣਾ, ਕੋਈ ਕੰਮ ਆ ਕਿ ਨਹੀਂ ਬਾਈ? ਉਹ ਦੇਖ ਜਾ ਦੇ।
ਕੰਮ ਕੀ ਆ? 10,000 ਲੈ ਜਾ ਯਾਰ। ਜਮਾ ਹਾਜ਼ਮਾ ਨਹੀਂ ਹੈਗਾ ਬੰਦੇ 'ਚ।
ਟੇਲਰ ਬੰਦਾ ਕੁੜਤੇ ਪਜਾਮੇ ਫੜਾਉਣੇ ਹੁੰਦੇ ਨੇ।
ਮੋਟਰਾਂ ਵਾਲਾ ਗਰਾਊਂਡ 'ਚ ਲੈਣ ਆ ਗਿਆ, ਜਮਾ ਹੀ ਨਹੀਂ ਯਾਰਦਾ ਮੇਰੇ ਵਾਲਾ ਤੇਲ।
ਮੈਂ ਸਾਲਿਆ ਗਰਾਊਂਡ ਤੇ ਆਇਆ, ਤੈਨੂੰ ਦੇਖ ਕੇ ਥੋੜੀ ਆਇਆ।
ਮੈਨੂੰ ਪਤਾ ਲੱਗ ਗਿਆ ਸੀ, ਪਤਾ ਦੇਖ ਐ ਕਰਦਾ ਐ ਕਰਦਾ।
ਭੈਣ ਦਾ ਕਮੈਂਟ
ਇੰਸਟਾਗ੍ਰਾਮ ਬੰਦ ਹੋ ਗਿਆ, ਇੰਸਟਾਗ੍ਰਾਮ ਬੰਦ ਹੋ ਗਿਆ ਯਾਰ। ਕੋਈ ਰਿਕਵੈਸਟ ਰਿਕੁਐਸਟ ਕਰ ਵਿਚਾਰੇ ਨੂੰ, ਚਲਾਓ ਯਾਰ।
ਕੀ ਹੈ?
ਰਿਤਨ ਰਿਤਨ ਸੁੰਜੀ ਵਾਲਾ ਜਾਂ ਫਿਰ ਤੂੰ ਨਾਲ ਜਾ, ਇਹਦਾ ਕੰਮ ਨਹੀਂ ਉਹ ਤੇ ਸਿੱਟ ਕੇ ਆਈ।
ਲਓ ਜੀ, ਆਪਣੇ ਭਰਾ ਵੀ ਪੁੱਜ ਗਏ ਮੰਗਿਆਲ ਵਾਲੇ।
ਮਾਂ ਫਿਰ ਥੋੜਾ ਲੇਟ ਹੋ ਗਏ ਕੰਮ
ਲੇਟ ਹੋ ਗਏ। ਬਾਕੀ ਪ੍ਰੈਕਟਿਸ ਲਾਉਂਦੇ ਆ ਆਪਾਂ,
ਪੁੱਤਰਾ ਆ ਲਿਆਓ ਕਹੀਆਂ ਉਹ
ਓਏ ਇੱਥੇ ਚਲੋ ਵੀਰੇ, ਉੱਥੇ ਵੀ ਹੱਥ ਦਾ ਪੜਦੀਆਂ ਭੱਖਣਾ।
ਪਹਿਲਾਂ ਸਫਾਈਆਂ ਚੱਲਦੀਆਂ ਗਰਾਊਂਡ ਦੀਆਂ।
ਕੀ ਪੁੱਤਰਾ ਕਹੀਂ ਤੇ ਉਹ ਕਿੱਥੇ ਆ ਖੁਰਪੀ ਜੀ?
ਲਾ ਦੋ ਇੱਕ
ਅਰੇ ਲਿਆ ਖੁਰਪੀ ਪੁੱਤ। ਓਏ ਉੱਥੇ ਸਿੱਟ ਕੇ ਆਓ, ਤੂੰ ਜਾ ਨਾਲ ਇੱਕ, ਤੂੰ ਜਾ ਓਏ। ਉਹ ਪਹਿਲਾਂ ਜਵਾਕ ਖਰਾਬ ਕਰਦੇ ਸੀ ਤੇ ਤੈਨੂੰ ਜਾਊ ਆ ਨਹੀਂ।
ਹਾਂਜੀ, ਤੇ ਮਿਹਨਤ ਕਰਤੀ ਸ਼ੁਰੂ ਮੁੰਡਿਆਂ ਨੇ, ਤੇ ਆਪਣੇ ਫੌਜੀ ਸਾਹਿਬ ਮਿਹਨਤ ਲਵਾਉਂਦੇ ਨੇ। ਉਹ ਆਉਂਦਾ ਗਰੁੱਪ, ਪਹਿਲਾਂ ਰਨਿੰਗ ਕਰਾਉਂਦੇ ਆ। ਤੇ ਆਪਣੇ ਫੌਜੀ ਸਾਹਿਬ ਨੇ ਜੋ ਮਿਹਨਤ ਲਵਾਉਂਦੇ ਨੇ। ਚੱਲ ਚੱਲ ਚੱਲ, ਹੰਬ ਗਿਆ,
ਬਸ ਬਸ, ਦੋ ਗੇੜੇ ਬਹੁਤ ਆ।
ਖਿੱਚ ਦੇ, ਬੜੀ ਛੇਤੀ ਹੰਬਿਆ। ਜਿਮ ਦਾ ਬੜੇ ਡੌਲੇ ਦਾ ਹੁੰਦਾ ਹੁੰਦਾ, ਹੰਬ ਵੀ ਗਿਆ ਹੈਂ।
ਐਕਸਰਸਾਈਜ਼ਾਂ ਲਾਉਣੇ। ਤੂੰ ਭੱਜ ਲਾ।
ਮੈਂ ਵੀ ਭੱਜਦਾ।
ਉੱਪਰ ਸ਼ਾਬਾਸ਼
ਕੰਮ ਕਰਕੇ ਸਟੇਜ ਤੇ।
ਬਦਲੇ ਜੀ, ਸ਼ਾਬਾਸ਼। ਓਕੇ, ਬਦਲੀ ਜੀ। ਉਹ ਰੇਤਾ ਨਾ ਚੱਕੋ, ਰੇਤਾ ਨਾ। ਬਦਲੀ ਜੀ। ਕਾਹਦਾ ਬਣਾਉਣਾ ਜੀ?
ਅਰੇ ਕੋਈ ਇੱਕ ਚੀਜ਼ ਹੋਰ ਆ ਯਾਰ, ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਧਨੌਲੇ ਕੋਈ ਮਕਾਨ।
ਓਕੇ, ਬਦਲੀ ਜੀ।
ਬਾਹਰ ਬੰਦੋਬਸਤ ਕਰ, ਬੰਦੋਬਸਤ ਕਰ।
ਭੰਗੜਾ ਪਾਓ, ਭੰਗੜਾ।
ਚੱਲ ਜਦੋਂ ਜਾਏਗਾ ਯਾਰ ਬੰਦੋਬਸਤ ਕਰ ਬਸ, ਫਿਰ ਮੈਂ ਦੱਸਦਾ।
ਆਪਣੀ ਆਪਣੀ।
ਲਓ ਜੀ, ਹੁਣ ਬੈਂਡ ਸਟਿਚ ਲੱਗ ਰਿਹਾ 20 20 ਵਾਰ।
2 3 4 5 6 7 12 13 14 15 16। ਕੀ ਕਰਨਾ? 10 10 ਗਹਿਣੇ ਇਕੱਠੇ ਕਰਨੇ ਆ, ਪਿੱਛੇ ਗਹਿਣੇ ਪਾਏ।
ਧਿਆਨ ਦੇ ਸਾਹਿਬ ਕੰਨੀ ਬਾਅਦ ਨੂੰ ਪਤਾ ਨੀ ਲੱਗਣਾ ਕਿੰਨਾ ਕਰਨੀ ਐਕਸਰਸਾਈਜ਼।
1 2 3, ਉੱਪਰ ਕਮਰ ਤੋੜਨੀ ਆ। ਪਿੱਛੇ ਦੇਖੋ, ਕਿਸੇ ਦਾ ਥੱਲੇ ਉੱਡਣਾ ਤਾਂ ਨਹੀਂ ਪੈਣ ਜਾਂ ਕਿਸੇ ਦਾ ਹੱਥ ਨਾਲ ਲੱਗਿਆ ਹੋਵੇ। ਇਸ ਤਰ੍ਹਾਂ ਦੇ
ਧਿਆਨ ਰੱਖੋ ਸਾਹਿਬ ਕੰਨੀ। ਓਏ ਓਏ, ਆਹ ਕੀ ਕਰ ਰਿਹਾ? ਕੀ ਨਾਮ ਤੁਹਾਡਾ? ਥੱਲੇ ਕੋਸ਼ਿਸ਼ ਕਰ ਪੁੱਤ ਲਾਉਣ ਦੀ, ਹੌਲੀ ਲਾਣਾ, ਝਟਕਾ ਨਹੀਂ ਮਾਰਨਾ, ਝਟਕਾ ਨਹੀਂ ਮਾਰਨਾ, ਝਟਕਾ ਨਹੀਂ ਮਾਰਨਾ।
1 2 3 4 5 6 7 8 9 10 11 12 13 14 15 16 17 18 19 20 21 22 23 24 25 27 28 29 30 31 32 33 34 35 35 36 39 40 41 42 43 46 45 46 47 48।
ਜਦੋਂ ਲੱਗਦਾ ਆਰਾਮ ਨਾਲ ਲਾਓ, ਨਹੀਂ ਕੋਸ਼ਿਸ਼ ਕਰੋ, 2 ਦਿਨਾਂ ਬਾਅਦ ਲੱਗਣ ਲੱਗ ਜਾਣਗੇ।
ਇੱਦਾਂ ਚਲੋ, ਕੰਟੀਨਿਊ ਸ਼ੁਰੂ ਕਰ। 1 2 3 4 5 6 7 8 9 10 11 12 13 14 15 16 17 18 19 20।
ਵਧੀਆ ਜੀ, ਤਿਆਰ ਕਰ ਲਓ ਜਿਵੇਂ ਕਹਿੰਦਾ ਮੁੰਡਾ। ਨੰਬਰ ਕਿਹੜਾ?
ਚਲੋ ਕੰਟੀਨਿਊ ਸ਼ੁਰੂ ਕਰ। 1 2 3 4 5 6 7 8 9 10 11 12 13 14 15 16 18, 18, 19, 20, 21।
ਓਏ ਮਾਰ ਕੇ ਕੀ ਕਰਿਆ? ਕਰ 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 ਕਰ। ਸ਼ਾਬਾਸ਼ ਸ਼ਾਬਾਸ਼ ਪੁੱਤ, ਛੋਟੇ ਲਈ ਹੈ, ਸੱਟ ਨਹੀਂ ਲੱਗੂ, ਸਰੀਰ ਗਰਮ ਰਹੇਗਾ।
ਲਓ ਜੀ, ਫੌਜੀ ਸਾਹਿਬ ਉਹਨਾਂ ਬੱਚਿਆਂ ਦੀ ਦੁਬਾਰਾ ਸਪ੍ਰਿੰਟ ਲਵਾਉਂਦੇ ਨੇ ਜਿਹੜੇ ਮਗਰ ਰਹੀ ਜਾਣਗੇ, ਵਾਰ-ਵਾਰ ਉਹਨਾਂ ਦੀ ਸਪ੍ਰਿੰਟ ਲੱਗੀ ਜਾਊ, ਦੇਖ ਸਕਦੇ ਹੋ।
ਆ 14 ਤੋਂ ਲੈ ਕੇ 16 ਸਾਲ ਦਿਆਂ ਦੀ ਸਪ੍ਰਿੰਟ ਲੱਗਦੀ ਆ ਬਈ। ਸਾਰੇ ਆ 14 ਸਾਲੀ ਸਪ੍ਰਿੰਟ ਬਈ।
ਸ਼ਾਬਾਸ਼। ਆ ਚਾਰ, ਪਿੱਛੇ ਆ ਜਾਓ, ਮਗਰ ਰਿਪਣ ਮਗਰ ਆ ਜਾਓ। ਗੋਲ ਹੋ ਗਿਆ। ਤੂੰ ਪਿੱਛੇ ਆ ਜਾ, ਤੂੰ ਵੀ ਮਗਰ ਆ ਜਾ, ਤੂੰ ਆ ਜਾ ਪੁੱਤਰ, ਤੂੰ ਵੀ ਪਿੱਛੇ। ਚਾਰ ਰੱਖਾਂਗਾ, ਚਾਰ ਚਾਰ।
ਲਓ ਜੀ, ਜਿਹੜੇ ਮੁੰਡੇ ਮਗਰ ਰਹੀ ਜਾਂਦੇ ਆ ਉਹਨਾਂ ਦੀ ਦੁਬਾਰੇ ਸਪ੍ਰਿੰਟ ਲੱਗਦੀ ਆ।
ਜੰਪ ਦੇ ਨਾਲ ਜਾਣਾ। ਆ ਦੇਖੋ, ਆ ਜਾਓ ਪਿੱਛੇ ਪਿੱਛੇ ਮੇਰੇ। ਚਲੋ ਚਲੋ,
ਓਏ ਆ ਪਿਛਲੇ ਨਹੀਂ ਹੁੰਦੇ ਓਏ, ਡੰਡਾ ਫੜਾ ਮੇਰਾ।
ਸ਼ਾਬਾਸ਼ ਸ਼ਾਬਾਸ਼, ਸਾਰੇ ਆ ਜਾਓ।
ਦੇਖ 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 ਕਿਵੇਂ ਪਾਣੀ ਮੈਨੂੰ ਭੱਜਦੇ ਨੇ, ਦੇਖ ਦੇਖ। ਕਿਉਂ, ਕੀ ਹੋ ਗਿਆ?
ਪਾਣੀ ਦਾ ਪੀਣੀ ਆ।
ਆਏਂ ਕਿਵੇਂ ਪੀਣਾ ਪਾਣੀ ਯਾਰ, ਲੈ ਕਿਉਂ ਪਾਣੀ ਪੂਣੀ ਨਹੀਂ। ਇੱਧਰ ਆ ਜਾ, ਦੇਖ ਕਿਵੇਂ ਡਿੱਗਦਾ ਪਾਣੀ ਚ, ਦੇਖ ਕਬੂਤਰ ਨਹੀਂ ਡਿੱਗਦਾ ਹੁੰਦਾ ਟੋਬੇ ਤੇ, ਉਹ ਕੰਮ ਆ ਦੇ ਮਸਾਂ ਡਿੱਗਦੇ ਨੇ ਮਸਾਂ। ਕਿਉਂ ਨਿਕਲਦਾ ਨਾ ਅੱਜ ਜ਼ੋਰ।
ਉਹ ਖੜ ਜਾ।
ਦੇਖ ਦੇਖ ਕੀ ਹਾਲ ਹੈ ਉਹਦੇ ਇੱਧਰ।
ਚਲੋ ਚਲੋ, ਸ਼ਾਬਾਸ਼। ਇਹਦੇ ਨਾਲ ਜਿਹੜੀਆਂ ਖੱਲੀਆਂ ਪਈਆਂ ਹੁੰਦੀਆਂ ਨਾ, ਸਿੱਧੀਆਂ ਖੱਲੀਆਂ ਇਹ ਘਟ ਜਾਂਦੀਆਂ ਨੇ, ਠੀਕ ਆ? ਫਿਰ ਰਿਲੈਕਸ ਹੋ ਜਾਂਦਾ। ਆਹ ਸਟ੍ਰੈਚ ਆਪਾਂ ਦੁੱਧ ਟੱਪਾ ਲਾ ਕੇ ਆਏ ਨਾ, ਆਹ ਖੱਲੀਆਂ ਪੈ ਗਈਆਂ ਇਹ ਜਗ੍ਹਾ ਤੇ, ਰਿਲੈਕਸ ਕਰੀ ਜਾਂਦੀ ਆ। ਦੁਬਾਰਾ ਫੇਰ ਆਪਾਂ ਇਹਨੂੰ ਰਿਲੈਕਸ ਕਰਕੇ ਦੁਬਾਰਾ ਆਹ ਚੀਜ਼ਾਂ ਤੇ ਮਾਰੋ ਇਦਾਂ ਦਾ। ਸ਼ਾਬਾਸ਼।
ਪੁੱਤਰ ਇੱਦਾਂ ਹੀ ਕਰਨਾ, ਆਹ ਚੀਜ਼ ਵਰਕਆਊਟ ਆ, ਠੀਕ ਆ?
ਆ ਕਰਨੇ ਆ।
ਹਾਂ, ਸ਼ਾਬਾਸ਼
ਇੱਧਰ ਨੂੰ ਕਰਿਆ ਕਰਾ
ਉਧਰੋਂ ਕਰ ਪਹਿਲਾਂ।
ਸ਼ਾਬਾਸ਼। ਥੱਲੇ ਜ਼ਮੀਨ ਲੱਤ ਟੱਚ ਕਰਨਾ ਜ਼ਮੀਨ ਨੂੰ, ਰੀਚਾਂ ਲਾਉਣੀਆਂ ਫੀਸ ਫੀਸ, ਠੀਕ ਆ? ਲੇਟ ਜਾਓ। ਓਕੇ, ਇੱਕ ਉੱਪਰ, ਡਾਊਨ, ਦੋ, ਡਾਊਨ, ਤਿੰਨ, ਡਾਊਨ, 13, ਡਾਊਨ, 14, ਕਾਊਂਟਿੰਗ ਸਾਹ। ਦੌੜ ਕੇ ਆ ਜਾ, ਪੰਚਿੰਗ ਕਰੋ ਪੇਟ ਤੇ, ਪੰਚਿੰਗ ਪੁੱਤਰ, ਲੰਮੇ ਲੰਮੇ ਸਾਹ ਖਿੱਚੋ, ਪੰਚਿੰਗ ਕਰੋ ਪੇਟ ਦੇ ਉੱਤੇ, ਮੂੰਹ ਰਾਹੀਂ ਸਾਹ ਅੰਦਰ ਖਿੱਚੋ, ਨੱਕ ਥਾਈਂ ਬਾਹਰ ਕੱਢੋ।
ਆ ਦੱਸੋ ਜੀ ਵੀ ਹੁਣ ਇਹਦਾ ਕੀ ਆ ਉਹ ਆ।
ਇਹਨਾਂ ਦੀ ਧੁੰਨੀ ਦੇ ਉੱਤੇ ਪੈਰ ਧਰ ਕੇ ਜਾਣਾ। ਚਲੋ, ਹਵਾ ਕੱਢ ਕੇ ਸ਼ਾਬਾਸ਼, ਦੋਨੇ ਪੈਰ ਰੱਖ ਲਿਆ ਕਰ। ਹਾਂ, ਧੁੰਨੀ ਦੇ ਉੱਤੇ ਬਿਲਕੁਲ। ਹਵਾ ਕੱਢ ਦਿਓ, ਹਵਾ, ਸ਼ਾਬਾਸ਼। ਹਵਾ ਕੱਢ ਕੇ
ਨਾ ਨਾ ਚਾਹਣਾ ਨਹੀਂ ਕਿਸੇ ਨੇ ਕੱਲਾ।
ਪੇਟ ਚੋਂ ਹਵਾ ਕੱਢ ਕੇ, ਸ਼ਾਬਾਸ਼। ਦੋਨੇ ਪੈਰ ਧਰ ਲਿਆ ਕਰ ਧੁੰਨੀ ਦੇ ਉੱਤੇ ਰੱਖਣੇ ਆ। ਗੁੱਡ। ਥੱਲੇ ਪੁੱਤਰ ਉਹਦੇ ਪੇਟ ਦੇ ਉੱਤੇ ਬਣਾ ਰਿਹਾ, ਪੇਟ ਦੇ ਉੱਤੇ ਰੱਖ। ਐ ਵੀਡੀਓ ਬਣਾ ਪੇਟ ਦੀ, ਇਹਦਾ ਪੇਟ ਤੇ ਉਹਦਾ ਹੱਥ ਪੈਰ ਧਰ ਲੈ। ਹਵਾ ਕੱਢ ਦਿਓ ਪੁੱਤਰ, ਹਵਾ, ਸ਼ਾਬਾਸ਼।
ਸਾਰੀ ਹਵਾ ਕੱਢਣੀ ਆ ਅੰਦਰ
ਹਵਾ ਕੱਢ ਦਿਓ ਪੇਟ ਚੋਂ ਹਵਾ।
ਉਹ ਦੋਨੇ ਪੈਰ ਧਰਿਆ ਕਰ।
ਪੇਟ ਦੀ ਮਜ਼ਬੂਤੀ ਹੁੰਦੀ ਆ ਪੁੱਤਰ, ਠੀਕ ਆ? ਜਿੰਨਾ ਉੱਪਰ ਕਟਾਓ, ਪੇਟ ਦੀ ਮਜ਼ਬੂਤੀ ਹੁੰਦੀ ਆ, ਜਿੰਨਾ ਤੁਸੀਂ 100 ਦੀ ਗਿਣਤੀ ਤੱਕ ਰੱਖ ਲਓਗੇ, ਪੇਟ ਮਜ਼ਬੂਤ ਹੁੰਦਾ ਇਹਦੇ ਨਾਲ, ਠੀਕ ਆ? ਚਲੋ ਤੁਹਾਡਾ ਮੈਂ ਟਾਈਮ ਖਰਾਬ ਨਹੀਂ ਕਰਦਾ, 20 ਤੋਂ ਅੱਗੇ ਕਰ ਦੇਣਾ। 21, 22, 23, 24, 25, 26, 27, 28, 29, 30, 31, 32, 33, 34, 35, 37, 38, 39, 40, 41, 42, 43, 44, 45, 46, 47, 48, 49, 50, 51, 52, 53, 54, 55, 57, 58, 59, 60, 61, 62, 63, 64, 65, 66, 67, 69, 70, 71, 72, 73, 74, 75, 76, 77, 78, 79, 80, 81, 82, 83, 84, 85, 86, 87, 88, 89, 90, 91, 92, 93, 94, 95, 96, 97, 98, 99, 99 1, 99 2, 99 3, 99 4, 99 5, 99 6। ਓਕੇ, 100 ਨੀਚੇ ਡਾਊਨ। ਲੰਮੇ ਲੰਮੇ ਸਾਹ ਲਓ। ਠੀਕ ਆ? ਪੇਟ ਮਜ਼ਬੂਤ ਹੁੰਦਾ ਹੈ ਐਕਸਰਸਾਈਜ਼ ਨਾਲ। ਜਿੰਨਾ ਤੁਹਾਡਾ ਪੇਟ ਮਜ਼ਬੂਤ ਹੋਊਗਾ, ਉਨੀ ਤੁਸੀਂ ਗੇਮ ਦੇ ਵਿੱਚ, ਕਿਸੇ ਵੀ ਗੇਮ ਦੇ ਵਿੱਚ ਵਧੀਆ ਪ੍ਰਦਰਸ਼ਨ ਦਿਖਾ ਸਕਦੇ ਹੋ। ਤੁਹਾਡਾ ਪੇਟ ਮਜ਼ਬੂਤ ਨਹੀਂ ਹੈ, ਪ੍ਰਦਰਸ਼ਨ ਨਹੀਂ ਕਰ ਸਕਦੇ ਤੁਸੀਂ ਚੰਗੀ ਖੇਡ ਦਾ। ਠੀਕ ਆ? ਇਹਨੂੰ ਸਭ ਤੋਂ ਪਹਿਲਾਂ ਕੋਈ ਵੀ ਗੇਮ ਖੇਡਣੀ ਆ, ਉਹਦੇ ਵਾਸਤੇ ਪੇਟ ਦੀ ਮਜ਼ਬੂਤੀ ਜ਼ਰੂਰੀ ਆ। ਪੇਟ ਮਜ਼ਬੂਤ ਹੋਣਾ ਚਾਹੀਦਾ। ਸਾਈਕਲ, ਸ਼ਾਬਾਸ਼। ਸ਼ੁਰੂ ਕਰ। ਸ਼ਾਬਾਸ਼, ਵੈਰੀ ਗੁੱਡ। ਜਿਹੜਾ ਬੰਦੇ ਨੂੰ ਧਰਨ ਪੈਂਦੀ ਆ ਨਾ, ਧਰਨੀ ਪੈਂਦੀ ਆ, ਐਕਸਰਸਾਈਜ਼ ਕਰੋਗੇ, ਸਮਝ ਗਏ? ਜਿਹੜੇ ਬੰਦੇ ਨੂੰ ਧਰਨ ਪੈਂਦੀ ਆ, ਐਕਸਰਸਾਈਜ਼ ਕਰਨ ਦੇ ਨਾਲ ਧਰਨ ਤੁਹਾਡੇ ਕਦੀ ਨਹੀਂ ਪਊਗੀ। ਧਰਨ ਦਾ ਸੌਖਾ ਤਰੀਕਾ ਹੈ ਕੱਢਣ ਦਾ। ਸ਼ਾਬਾਸ਼। ਤੇਜ਼ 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 ਤੇਜ਼। ਲੰਮੇ ਲੰਮੇ ਸਾਹ ਖਿੱਚੋ।
ਹਾਂਜੀ, ਤੇ ਹੁਣ ਆਪਣੀ 40-45 ਮਿੰਟ ਐਕਸਰਸਾਈਜ਼ ਹੋ ਗਈ ਤੇ ਹੁਣ ਆਪਾਂ ਖੇਡਦੇ ਹਾਂ ਕਬੱਡੀ।
ਬਲੌਕ ਜ਼ਿਆਦਾ ਲੰਮਾ ਨਾ।
ਉਸ ਤੋਂ ਬਾਅਦ ਅੱਗੇ ਕੀ ਕਰਨਾ ਫਿਰ ਤੁਹਾਨੂੰ ਦਿਖਾਵਾਂਗੇ। ਹਾਂਜੀ, ਤੇ ਅੱਜ ਲਈ ਸਾਡਾ ਇੰਨਾ ਹੀ ਬਲੌਗ ਬਹੁਤ ਆ। ਤੇ ਆਪਾਂ ਹੁਣ ਕਬੱਡੀ ਵੀ ਖੇਡ ਲਈ। ਹਾਲਤ ਤੁਸੀਂ ਦੇਖ ਹੀ ਸਕਦੇ ਹੋ, ਜ਼ੋਰ ਬਹੁਤ ਲੱਗ ਗਿਆ ਬਈ ਅੱਜ। ਪਹਿਲਾਂ ਐਕਸਰਸਾਈਜ਼ ਤੇ ਬਹੁਤ ਜ਼ੋਰ ਲੱਗਿਆ, ਹੁਣ ਜੀ ਕਬੱਡੀ ਖੇਡ ਕੇ ਹਟਿਆ, ਸਿਰ ਲੱਗ ਗਿਆ ਸਾਡਾ ਘੁੰਮਣ। ਤੇ ਜੇ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ ਬਾਈ, ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਦਿਓ। ਸਪੋਰਟ ਕਰੋ ਬਈ ਦੱਬ ਕੇ। ਧੰਨਵਾਦ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਤੇ ਤੁਹਾਨੂੰ ਅਗਲਾ ਬਲੌਗ ਵੀ ਜਲਦੀ ਲੈ ਕੇ ਆਵਾਂਗੇ, ਦਿਖਾਵਾਂਗੇ, ਘੈਂਟ ਬਲੌਗ ਆਊਗਾ, ਉਹ ਕਬੱਡੀ ਰਿਲੇਟਡ ਦਿਖਾਵਾਂਗੇ। ਤੇ ਸਪੋਰਟ ਕਰੋ ਵੀ ਦੱਬ ਕੇ। ਧੰਨਵਾਦ।